ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਅਤੇ ਲਗਭਗ ਸ਼ਹਿਰ ਦਾ ਕੋਈ ਚੌਂਕ ਐਸਾ ਨਹੀਂ ਹੈ ਜਿੱਥੇ ਟ੍ਰੈਫਿਕ ਜਾਮ ਵੇਖਣ ਨੂੰ ਨਾ ਮਿਲਦਾ ਹੋਵੇ ਅਤੇ ਇਹਨਾਂ ਟ੍ਰੈਫਿਕ ਜਾਮ ਦਾ ਸਭ ਤੋਂ ਵੱਡਾ ਕਾਰਨ ਆਟੋ ਰਿਕਸ਼ਾ ਅਤੇ ਸੜਕਾਂ ਤੇ ਕੀਤੀ ਰੋਂਗ ਸਾਈਡ ਪਾਰਕਿੰਗ ਹੈ। ਆਟੋ ਚਾਲਕ ਜਿੱਥੇ ਮਰਜ਼ੀ ਬ੍ਰੇਕ ਲਗਾ ਦਿੰਦੇ ਹਨ ਅਤੇ ਪਿੱਛੇ ਟ੍ਰੈਫਿਕ ਜਾਮ ਲੱਗ ਜਾਂਦਾ ਹੈ ਅਤੇ ਰੋਂਗ ਸਾਈਡ ਪਾਰਕਿੰਗ ਨਾਲ ਟ੍ਰੈਫਿਕ ਦੀ ਆਵਾਜਾਈ ਵਿੱਚ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ। ਸ਼ਹਿਰ ਵਾਸੀਆਂ ਨੇ ਸਾਡੀ ਫਾਸਟ ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਆਵਾਜਾਈ ਕਰਦਿਆਂ ਕੋਈ ਪਰੇਸ਼ਾਨੀ ਨਾ ਆਵੇ ਅਤੇ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ।
ਅੱਛਾ, ਸ਼ਹਿਰ 'ਚ ਟਰੈਫਿਕ ਆਟੋ ਦਾ ਬਹੁਤ ਜ਼ਿਆਦਾ ਹੋ ਗਿਆ ਹੈ। ਜਿੱਥੇ ਜੀ ਹੱਥ ਬ੍ਰੇਕ ਮਾਰ ਦਿੰਦੇ ਆ, ਪਿੱਛੋਂ ਸਵਾਰੀ ਆ ਕੇ ਵਿੱਚ ਵੱਜ ਜਾਂਦੀ ਆ। ਇਹ 'ਤੇ ਕੋਈ ਸੁਧਾਰ ਹੋਣਾ ਚਾਹੀਦਾ, ਇਹ 'ਤੇ ਕੰਟਰੋਲ ਹੋਣਾ ਚਾਹੀਦਾ। ਪ੍ਰਸ਼ਾਸਨ ਦਾ ਸਾਡਾ ਰਿਕੁਐਸਟ ਇਹੋ ਹੋਈ ਆ, ਪ੍ਰਸ਼ਾਸਨ ਇਹਨਾਂ ਦਾ ਰੂਟ ਕੋਈ ਸੰਬੰਧਿਤ ਨਾਲ ਇਹਨਾਂ ਨੂੰ ਟਾਈਮ ਸਿਰ ਐਡਜਸਟ ਕੀਤਾ, ਅਲਾਓ ਕੀਤਾ ਜਾਵੇ ਵੀ ਇਹ ਟਾਈਮ 'ਤੇ ਸਵਾਰੀ ਚੁੱਕ ਸਕਦੇ ਜੇ, ਇਹ ਟਾਈਮ 'ਤੇ ਇੱਧਰ ਆ ਸਕਦੇ ਜੇ। ਇਹਨਾਂ ਰਾਹ ਜਿੱਥੇ ਜਿੱਥੇ ਆਟੋ ਵਾਲੇ ਉੱਥੇ ਬ੍ਰੇਕ ਮਾਰ ਦਿੰਦੇ ਆ। ਜਾਣ ਵਾਸਤੇ ਬੜੀ ਮੁਸ਼ਕਲ ਹੁੰਦੀ, ਸੜਕ ਪਾਰ ਨੂੰ ਬਹੁਤ ਪ੍ਰੋਬਲਮ ਹੁੰਦੀ। ਇੱਥੋਂ ਬੱਸ ਸਟੈਂਡ ਤੋਂ ਇੱਥੇ ਆਉਂਦੇ ਵੀਹ ਮਿੰਟ ਲੱਗ ਗਏ। ਹਰ ਜਗ੍ਹਾ ਜਾਮ ਜਾਮ ਆ। ਟ੍ਰੈਫਿਕ ਦਾ ਸੁਧਾਰ ਹੋਣਾ ਚਾਹੀਦਾ, ਆਟੋ ਵਾਲਿਆਂ ਸਵਾ- ਸਵਾਰੀਆਂ ਵਾਲੇ ਹੋਣਾ ਚਾਹੀਦਾ, ਸਟੈਂਡ ਨਾਲ ਸਟੈਂਡ ਹੋਣਾ ਚਾਹੀਦਾ ਵਾ, ਆਟੋ ਵਾਲਿਆਂ ਦੀ ਸਪੈਸ਼ਲ ਵੱਖਰੀ ਲਾਈਨ ਹੋਣੀ ਚਾਹੀਦੀ ਆ।
ਅੰਮ੍ਰਿਤਸਰ 'ਚ ਇਹਦੇ ਵੇਖੋ ਜੀ ਕਿ ਮੈਂ ਕਿਸੇ ਕਿਸੇ ਪਾਸੇ ਬੱਸਾਂ ਬਹੁਤ ਹੋ ਗਈਆਂ, ਟੈਂਪੂ ਆਏ, ਰਸ਼ ਬਹੁਤ ਪਾ ਕੇ ਆ। ਆਹ ਵੇਖੋ, ਭੰਡਾਰੀ ਪੁਲ ਨੂੰ ਜਾ- ਜਾਂਦਾ ਪਿਆ ਰਸਤਾ, ਇਹ ਵੇਖੋ ਕੀ ਹਾਲ ਬਣਿਆ ਹੋਇਆ ਹੈ। ਜ਼ਿਆਦਾ ਇਹ ਹੈਗਾ ਕਿ ਕੰਟਰੋਲ ਕੀਤਾ ਜਾਵੇ, ਟ੍ਰੈਫਿਕ ਕੰਟਰੋਲ ਕੀਤੀ ਜਾਵੇ। ਇਸ ਕਰਕੇ ਮੈਂ ਇਹ ਚੌਂਕ 'ਚ ਕੋਈ ਪੁਲਿਸ ਵਾਲਾ ਨਹੀਂ ਗਾ ਜੀ। ਕਿਹੜਾ ਏਰੀਆ ਦਾ ਇਹ? ਇਹ ਕ- ਇਹ ਸਿਵਲ ਹਸਪਤਾਲ ਭਾਈ, ਇੱਥੇ ਸਟੈਂਡ ਬਣਨਾ ਚਾਹੀਦਾ। ਇੱਥੇ ਕੋਈ ਕੰਟਰੋਲ ਨਹੀਂ ਗਾ, ਇੱਥੇ ਇੱਥੇ ਕੋਈ ਕੰਟਰੋਲ ਨਹੀਂ ਗਾ ਤੇ ਕੋਈ ਪੁਲਿਸ ਵਾਲਾ ਨਹੀਂ ਦਿੱਤਾ ਪਿਆ ਇੱਥੇ ਚੌਂਕ 'ਚ।
ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਦਿਨ ਦਿਹਾੜੇ ਰੋਜ਼ ਇੱਥੇ ਹਾਦਸੇ ਹੁੰਦੇ ਆ। ਕਦੀ ਸਕੂਟਰ ਵੱਜ ਗਿਆ, ਕਦੀ ਸਾਈ- ਸਾਈਕਲ ਵੱਜ ਗਈ, ਕਦੀ ਕਾਰ ਵੱਜ ਗਈ। ਰੋਜ਼ ਕੋਈ ਨਾ ਕੋਈ ਇੱਥੇ ਮਸਲਾ ਹੈਗਾ ਹੈ। ਕੋਈ ਨਹੀਂ ਆਉਂਦਾ ਜੀ, ਚਾਹੀਦਾ ਇੱਧਰ ਵੇਖਿਆ ਤੇ ਇਹਦਾ ਕੋਈ ਹੱਲ ਹੋਣਾ ਚਾਹੀਦਾ, ਸਰਕਾਰ ਨੂੰ ਕਰਨਾ ਚਾਹੀਦਾ। ਆਟੋ ਵਾਲੇ ਵਾਸਤੇ ਤੇ ਭਾਈ ਕੋਈ ਨਿਯਮ ਨਹੀਂ ਹੈਗਾ। ਉਹ ਤੇ ਜਿੱਥੇ ਮਰਜ਼ੀ ਬ੍ਰੇਕ ਮਾਰਨ ਦੇ, ਜਿੱਥੇ ਮਰਜ਼ੀ ਵੜ ਜਾਂਦੇ ਆ। ਉਹਨਾਂ ਵਾਸਤੇ ਕੋਈ ਨਿਯਮ ਨਹੀਂ ਹੈਗਾ। ਆਟੋ ਇੱਧਰੋਂ ਆਇਆ, ਉੱਧਰ ਵੜ ਗਿਆ, ਉੱਧਰੋਂ ਆਇਆ, ਇੱਧਰ ਵੜ ਗਿਆ। ਸਟੈਂਡ ਤੋਂ ਬਿਨਾਂ ਤਾਂ ਕੋਈ ਕਹਿੰਦੇ ਗਤੀ ਨਹੀਂ ਹੈ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦੀ ਆਟੋਆਂ ਦੀ ਤਾਦਾਦ ਔਰ ਰੋਂਗ ਸਾਈਡ ਪਾਰਕਿੰਗ ਔਰ ਜਗ੍ਹਾ ਜਗ੍ਹਾ ਲੱਗਾ ਜਾਮ ਲੋਕਾਂ ਨੂੰ ਜਿੱਥੇ ਪਰੇਸ਼ਾਨੀ ਦਾ ਸਬਬ ਹੈ, ਪਰੇਸ਼ਾਨੀ ਦਾ ਕਾਰਨ ਬਣਦਾ, ਉੱਥੇ ਹੀ ਸਰਕਾਰ ਤੇ ਪੁਲ- ਪ੍ਰਸ਼ਾਸਨ ਨੂੰ ਵੀ ਲੋਕਾਂ ਦੀ ਅਪੀਲ ਹੈ ਕਿ ਪ੍ਰਸ਼ਾਸਨ ਨੂੰ ਜਿੱਥੇ ਦੁਹਾਈ ਪਾਈ ਜਾ ਰਹੀ ਹੈ ਕਿ ਸ਼ਹਿਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਹੈ, ਹਰ ਚੀਜ਼ ਨੂੰ ਵਧੀਆ ਕਰ ਦਿੱਤਾ ਗਿਆ, ਪਰ ਜੋ ਜ਼ਮੀਨੀ ਸਤਰ ਤੇ ਗੱਲ ਕਰਦੀ ਹੈ ਉਹ ਬਿਲਕੁਲ ਨਾਮਾਤਰ ਨੇ। ਔਰ ਜਗ੍ਹਾ ਜਗ੍ਹਾ ਰਸ਼ ਵੇਖਣ ਨੂੰ ਮਿਲਦਾ ਹੈ। ਲੋਕਾਂ ਵੱਲੋਂ ਵੱਧ ਤੋਂ ਵੱਧ ਜਿਹੜੀ ਇੰਕਰੋਚਮੈਂਟ ਕੀਤੀ ਜਾਂਦੀ ਹੈ ਔਰ ਆਟੋਆਂ ਦੀ ਤਾਦਾਦ ਇੰਨੀ ਹੈ ਕਿ ਜਿੱਥੇ ਮਰਜ਼ੀ ਬ੍ਰੇਕ ਲਾ ਦਿੰਦੇ, ਲੋਕਾਂ ਦਾ ਆਏ ਪਿੱਛਿਆਂ ਦਾ ਵੀ ਐਕਸੀਡੈਂਟ ਵੀ ਹੋ ਜਾਂਦਾ। ਤੇ ਸੋ ਸਰਕਾਰ ਤੇ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ ਕਿ ਆਟੋਆਂ ਨੂੰ ਜਾਂ ਵੱਖਰਾ ਕੋਈ ਪੈਸੇ ਮਿਲੇ ਜਾਂ ਟ੍ਰੈਫਿਕ ਦਾ ਜਿਹੜਾ ਸਮੱਸਿਆ ਜਿਹੜਾ ਬਣਦੀ ਵੀ ਕਾਫੀ ਲੰਬੇ ਸਮੇਂ ਤੋਂ ਚੱਲਦੀ ਪਈ ਹੈ, ਕਿਤੇ ਹੱਲ ਕੀਤੀ ਜਾਵੇ ਤਾਂ ਜੋ ਜਾਮ ਘਟਣ ਔਰ ਲੋਕਾਂ ਨੂੰ ਜਿਹੜੇ ਰਸਤੇ ਖੁੱਲ੍ਹੇ ਡੁੱਲੇ ਮਿਲ ਸਕਣ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਕਿੰਨਾ ਕੁ ਪ੍ਰਸ਼ਾਸਨ ਜਾਗਰੂਕ ਹੁੰਦਾ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।